ਜੀ ਬਾਈ ਜੀ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਸਾਡੇ ਦਹੀਂ ਭੱਲੇ ਵਾਲੇ ਆਏ ਨੇ ਖਮਾਣੋ ਤੋਂ, ਸੇਠੀ ਸਾਹਿਬ ਜੀ। ਬਾਈ ਜੀ ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਚੱਲਦਾ ਕੰਮ ਕਾਰ ਜੀ? ਹੋਰ ਲੇਟ ਹੋ ਗਏ? ਲਓ ਜੀ ਬਾਈ ਜੀ ਸਾਡੇ ਦਹੀਂ ਭੱਲਾ ਤਿਆਰ ਕਰ ਰਹੇ ਨੇ। ਲਓ ਜੀ ਬਹੁਤ ਮਿਹਨਤ ਲੱਗੀ ਹੈ, ਦੇਖੋ ਤੁਸੀਂ ਗੁਲਗੁਲਿਆਂ ਵਰਗੇ ਬਣਾ ਰਹੇ ਨੇ ਭੱਲੇ। ਇਹ ਰਾਤ ਨੂੰ ਤਿਆਰੀ ਹੋ ਕੇ ਫਿਰ ਦਿਨ ਦੇ ਵਿੱਚ ਚੱਲੂ ਦਹੀਂ ਭੱਲਾ। ਸੇਠੀ ਸਾਹਿਬ ਜੀ, ਸੰਗਤ ਨੂੰ ਆਪਣਾ ਨੰਬਰ।
ਸਤਿ ਸ੍ਰੀ ਅਕਾਲ ਜੀ, ਧਾਰਮਿਕ ਸਪੈਸ਼ਲ ਚਾਟ ਭੰਡਾਰ ਖਮਾਣੋ ਜੀ।
ਠੀਕ ਹੈ ਜੀ, ਆਪਣਾ ਨੰਬਰ ਵਗੈਰਾ ਸਾਰਾ ਕੁਝ ਬੋਲ ਦਿਓ।
ਅਠਾਨਵੇਂ ਪੰਜ ਸੌ ਉਨਾਹਠ ਚੁਹੱਤਰ ਪੰਜ ਸੌ ਅਠਾਹਠ ਜੀ ਆਪਣਾ ਕਨੈਕਟ ਨੰਬਰ।
ਠੀਕ ਹੈ ਜੀ। ਹੋਰ ਕੀ ਕੀ ਕਰਦੇ ਹੋ ਤੁਸੀਂ, ਸਾਰਾ ਕੁਝ ਦੱਸ ਦਿਓ ਆਪਣੇ।
ਬਸ ਜੀ, ਥੱਕੇ ਹੋਏ ਹੁਣ ਤਾਂ।
ਠੀਕ ਹੈ ਜੀ। ਲਓ ਜੀ ਬਾਈ ਜੀ, ਸਾਡੇ ਬਾਈ ਜੀ ਦਹੀਂ ਭੱਲਾ ਜੋ ਵੀ ਹੈ, ਇਹ ਸਟਾਲਾਂ ਸਟੂਲਾਂ ਦਾ ਕੰਮ ਬਹੁਤ ਵਧੀਆ ਕਰਦੇ ਨੇ ਤੇ ਵੀਰ ਨੂੰ ਮੌਕਾ ਜ਼ਰੂਰ ਦਿਆ ਕਰੋ। ਇਹਨਾਂ ਦਾ ਨੰਬਰ ਵੀ ਤੁਹਾਨੂੰ ਦੱਸਿਆ ਇਹਨਾਂ ਨੇ।
ਸਨੈਕਸ ਵਗੈਰਾ ਸਭ ਬਣਾਉਣੇ।
ਸਨੈਕਸ ਵਗੈਰਾ ਵੀ ਬਣਾਉਂਦੇ ਨੇ ਇਹ। ਆਪਣੇ ਕੋਲ ਸਾਰੇ ਹਰੇਕ ਤਰ੍ਹਾਂ ਦਾ ਕਿਸਮ ਦਾ ਕੰਮ ਹੈ। ਇਹ ਲਓ ਜੀ, ਇਹ ਸਾਡਾ ਹਲਵਾਈ ਸਾਹਿਬ ਬੈਠਾ, ਸਾਡਾ ਛੋਟਾ ਭਰਾ।
ਇਹ ਠੇਕੇਦਾਰ ਜੀ ਬੈਠੇ ਹਲਵਾਈ ਸਾਹਿਬ।
ਲਓ ਜੀ, ਅੱਜ ਹੋਰ ਕਿੱਦਾਂ ਚੱਲਦਾ ਜੀ ਕੰਮ ਕਾਰ ਤੁਹਾਡਾ?
ਅੱਜ ਛੇ ਸੱਤ ਪਾਸੇ ਦੀ ਕੰਮ ਯਾਰ।
ਠੀਕ ਹੈ ਜੀ।
ਇੱਕ ਦੀ ਆਨੰਦ ਮੈਰਿਜ ਪੈਲਸ, ਇੱਕ ਦੀ ਆਪਣੇ ਪਾਲਨ ਪੈਲਸ, ਇੱਕ ਮੋਰਿੰਡੇ ਸੀ, ਦੋ ਪਿੰਡਾਂ ਦੇ ਵਿੱਚ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰੇ ਕੰਮ ਮੁਕਾ ਕੇ ਹੁਣ ਆਇਆ।
ਲਓ ਜੀ ਬਾਈ ਜੀ ਦੇਖੋ ਬਹੁਤ ਸੋਹਣਾ ਕੰਮ ਲੱਗੇ ਨੇ ਤੇ
ਆਪਾਂ ਦੋ ਘੰਟੇ ਮਾਲ ਕਰਾਉਣਾ ਆ, ਦੋ ਢਾਈ ਵਜੇ ਵਿਹਲੇ, ਤਿੰਨ ਵਜੇ ਵਿਹਲੇ ਆ, ਥੋੜਾ ਮੈਂ ਜਾਣਾ ਆਪਣਾ ਜੀ ਮਰਜ਼ੀ ਕਰਦੇ।
ਲਓ ਜੀ ਬਾਈ ਜੀ ਤੁਹਾਨੂੰ ਦਿਖਾਉਂਦੇ ਆ, ਬਹੁਤ ਸੌਖਾ ਕੰਮ ਹੈ ਇਹ।
ਕੰਮ ਜਿਹੜਾ ਫੱਟੇ ਨਾਲ ਦੇ ਆਪਾਂ ਯਾਰ ਕੰਮ ਨਹੀਂ ਕਰਦੇ।
ਇਹ ਵੀ ਇੱਕ ਕਲਾ ਹੈ, ਬਹੁਤ ਮਿਹਨਤ ਦਾ ਕੰਮ ਹੈ ਜੀ। ਬਾਈ ਜੀ ਲੱਗੇ ਹੋਏ ਨੇ ਪੂਰੀ ਮਿਹਨਤ ਨਾਲ ਕੰਮ ਕਰਨ। ਜ਼ਰੂਰ ਮੌਕਾ ਦਿਓ ਬਾਈ ਨੂੰ। ਤੇ ਵਿਆਹ ਸ਼ਾਦੀਆਂ ਦੇ ਵਿੱਚ ਇਹ ਸਟਾਲਾਂ ਦਾ ਕੰਮ ਕਰਦੇ ਨੇ, ਦਹੀਂ ਭੱਲੇ, ਚਾਟ ਦਾ, ਸਨੈਕਸ ਵਗੈਰਾ ਸਭ ਕੁਝ ਕਰਦੇ ਨੇ। ਖਮਾਣੋ ਤੋਂ ਵੀਰ ਆਪਣਾ ਸੇਠੀ ਵੀਰ ਇਹ।
ਪਕੌੜੇ ਦੇ ਕੱਚੇ ਕਰੀ ਹੈਗੇ।